ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਅ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਬਹੁਤ ਵਧੀਆ ਭਾਜੀ, ਤੁਸੀਂ ਦੱਸੋ, ਠੀਕ ਹੋ ਜੀ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ। ਤੇ ਕਿਵੇਂ ਚੱਲ ਰਹੀ ਹੈ ਜੀ ਮਾਰਕੀਟ ਅੱਜ? ਖਬਰਾਂ ਵੱਡੀਆਂ ਕਾਫੀ ਆ ਰਹੀਆਂ ਹੈ।
ਮਾਰਕੀਟ ਦੇ ਵਿੱਚ ਭਾਜੀ ਐਕਚੁਅਲੀ ਕੀ ਆ ਕਿ ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰਦੇ ਸੀਗੇ ਕਿ ਇੱਕ ਸਪੋਰਟ ਲੈਵਲ ਜਿਹੜਾ ਇੱਥੇ ਬਣਦਾ ਸੀਗਾ, ਉੱਥੋਂ ਮਾਰਕੀਟ ਨੇ ਸਪੋਰਟ ਲੈ ਕੇ ਉੱਪਰ ਵਾਲੀ ਸਾਈਡ ਜਾ ਰਹੀ ਆ। ਅੱਜ ਆਪਣੇ ਕੋਲੇ ਮੇਜਰ nvidia ਦੀਆਂ ਅਰਨਿੰਗਸ ਆ ਰਹੀਆਂ ਨੇ, ਸੋ ਉਹਦੇ ਉੱਪਰ ਹੀ ਡਿਪੈਂਡ ਕਰਦਾ ਕਿ ਮਾਰਕੀਟ ਕਿੱਦਾਂ ਰਹੂਗੀ, ਕਿੱਦਾਂ ਰਹਿਣ ਵਾਲੀ ਆ।
ਜੀ।
ਬਟ ਓਵਰਆਲ ਜਿਹੜਾ ਮੈਨੂੰ ਲੱਗ ਰਿਹਾ ਮਾਰਕੀਟ ਦੇ ਵਿੱਚ ਮਾਰਕੀਟ ਸੈਂਟੀਮੈਂਟ ਆ ਜਿਹੜਾ ਉਹ ਐਕਸਟਰੀਮ ਫੀਅਰ ਦੇ ਵਿੱਚ ਚਲਾ ਗਿਆ ਹੋਇਆ ਤੇ ਬਾਇੰਗ ਹੋ ਰਹੀ ਆ ਹੁਣ ਵੀ।
ਜੀ।
ਜੇ ਆਪਾਂ ਇਹਨੂੰ ਛੋਟੇ ਟਾਈਮ ਫਰੇਮ ਦੇ ਉੱਪਰ ਦੇਖਾਂਗੇ ਤਾਂ ਮਾਰਕੀਟ ਦੇ ਵਿੱਚ ਬਾਇੰਗ ਹੋ ਰਹੀ ਹੈ ਇੱਕ, ਤੇ ਇਸ ਲੈਵਲ ਤੋਂ ਜਿਹੜਾ ਆਪਾਂ ਕੱਲ੍ਹ ਵੀ ਡਿਸਕਸ ਕਰਦੇ ਸੀਗੇ ਕਿ ਜੇ ਇੱਥੋਂ ਇੱਕ ਵਾਰ ਥੋੜ੍ਹਾ ਅਪਸਾਈਡ ਜਾ ਕੇ ਫਿਰ ਹੋ ਸਕਦਾ ਕਿ ਆਪਾਂ ਨੂੰ ਜਿਹੜਾ ਡਾਊਨ ਸਾਈਡ ਅਲਟੀਮੇਟ ਜਿਹੜਾ ਲੈਵਲ ਆ ਉਹ ਜਿਹੜਾ ਆਪਾਂ ਡਿਸਕਸ ਕਰਦੇ ਹਾਂ ਕਿ ਸਪੋਰਟ ਫੋਰ ਜਿੱਥੇ ਆਪਣੇ ਕੋਲੇ ਫਿਫਟੀ ਏਟ ਫਿਫਟੀ ਫਾਈਵ ਦਾ ਜਿਹੜਾ ਲੈਵਲ ਆ, ਉਹ ਵਾਲੇ ਲੈਵਲ ਦੇ ਉੱਪਰ ਜਿਹੜਾ ਉਹਦੇ 'ਤੇ ਮਾਰਕੀਟ ਆਉਂਦੀ ਜਿਹੜੀ ਆ ਨਜ਼ਰ ਆ ਰਹੀ ਆ, ਕਿਉਂਕਿ ਜਿਹੜੀਆਂ ਆਹ ਕੈਂਡਲਸ ਬਣੀਆਂ ਨੇ ਨਾ, ਇੱਕ ਦੋ ਤਿੰਨ ਚਾਰ ਕੈਂਡਲਸ ਰੈੱਡ ਕੈਂਡਲ ਨੇ, ਤਾਂ ਉਹਨੂੰ ਕਵਰ ਅਪ ਕਰਨ ਲਈ ਇੱਕ ਵਾਰ ਇੱਕ ਕੈਂਡਲ ਬਣ ਰਹੀ ਆ, ਗ੍ਰੀਨ ਦੇ ਵਿੱਚ ਆ ਫਿਲਹਾਲ।
ਜੀ।
ਬਟ ਇਹ ਸਾਰਾ ਡਿਪੈਂਡ ਕਰੂਗਾ ਜਿਹੜੀਆਂ ਸ਼ਾਮ ਨੂੰ ਆਪਣੇ ਕੋਲ nvidia ਦੀਆਂ ਅਰਨਿੰਗਸ ਆ ਰਹੀਆਂ ਨੇ।
ਜੀ ਭਾਜੀ। ਤੇ ਇੱਕ ਭਾਜੀ ਅੱਜ ਜਿਹੜਾ ਮੇਜਰ ਇੱਕ ਨਿਊਜ਼ ਆਈ ਸੀਗੀ, ਇੱਕ ਨਾ ਬਿੱਲ ਪਾਸ ਹੋਇਆ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ, ਸਾਢੇ ਚਾਰ ਬਿਲੀਅਨ ਡਾਲਰ ਦਾ ਜਿਹੜਾ ਹੈਗਾ ਜੀ ਬਿੱਲ ਪਾਸ ਕਰਤਾ ਹੈਗਾ।
ਜੀ।
ਤੇ ਉਹਦੇ 'ਚ ਜਿਹੜਾ ਉਹ ਹੈਗਾ ਬਿੱਲ ਸਿਰਫ ਜਿਹੜੀ ਬਾਰਡਰ ਸਿਕਿਉਰਿਟੀ ਵਾਸਤੇ ਤੇ ਨਾਲ ਜਿਹੜਾ ਡਿਫੈਂਸ ਦਾ ਬਜਟ ਹੈਗਾ, ਇਹ ਦੋ ਚੀਜ਼ਾਂ ਪਾਸ ਹੋਈਆਂ ਜੀ ਉਸ ਬਿੱਲ ਦੇ ਵਿੱਚ। ਵੱਡੀ ਨਿਊਜ਼ ਇੱਕ ਇਹ ਸੀਗੀ ਜੀ। ਇੱਕ ਹਾਂਜੀ।
ਇਹਦੇ ਵਿੱਚ ਇਹਦੇ 'ਚ ਜੇ ਜਿੱਦਾਂ ਤੁਸੀਂ ਦੱਸਿਆ ਕਿ ਇਹ ਬਿੱਲ ਪਾਸ ਹੋਇਆ, ਤਾਂ ਇਹਦੇ ਨਾਲ ਜਿਹੜੇ ਸਟਾਕ ਨੇ ਨਾ ਜਿਹੜੇ ਡਿਫੈਂਸ ਦੇ ਵਿੱਚ ਨੇ ਜਾਂ ਮਿਸਲ ਸਟਾਕਸ ਜਿਹੜੇ ਆਪਾਂ ਕਹਿ ਦਿੰਦੇ ਆ, ਤੇ ਉਹਨਾਂ ਨੂੰ ਜਿਹੜਾ ਉਹ ਫਾਇਦਾ ਹੋ ਸਕਦਾ।
ਜੀ।
ਜੇ ਆਪਾਂ ਡਿਫੈਂਸ ਦੇ ਵਿੱਚ ਦੇਖੀਏ ਤਾਂ ਡਿਫੈਂਸ ਦੇ ਜਿਹੜੇ ਕੋਈ ਈ ਟੀ ਐਫ ਦੇਖ ਲੈਂਦੇ ਹਾਂ ਆਪਾਂ,
ਜੀ।
ਉਹਨਾਂ ਉਹਨਾਂ ਨੂੰ ਜਿਹੜਾ ਇਹਦੇ 'ਚ ਨਾ ਬੈਨੀਫਿਟ ਹੋ ਹੋ ਸਕਦਾ ਗਾ ਜੇ ਆਪਾਂ ਗੱਲ ਕਰ ਰਹੇ ਹਾਂ।
ਜੀ।
ਜੀ।
ਇਹ ਭਾਜੀ ਮੇਰੇ ਖਿਆਲ 'ਚ ਜਦੋਂ ਬਿੱਲ ਪਾਸ ਹੋ ਜਾਂਦਾ, ਮੇਰੇ ਖਿਆਲ 'ਚ ਉਦੋਂ ਬਾਅਦ ਜਿਹੜੇ ਪੈਸੇ ਪੂਸੇ ਆਉਣਗੇ ਤਾਂ ਉਦੋਂ ਬਾਅਦ ਮੇਰੇ ਖਿਆਲ ਥੋੜ੍ਹਾ ਜਿਹਾ ਇਫੈਕਟ ਆਊਗਾ, ਹਜੇ ਤਾਂ ਕੁਛ ਮਿਲਿਆ ਨਹੀਂ ਹੋਣਾ ਕਿਸੇ ਨੂੰ, ਹਨਾ?
ਜੀ ਜੀ ਜੀ
ਜੀ। ਤੇ ਨੈਕਸਟ ਭਾਜੀ ਟੈਸਲਾ ਦੀ ਨਿਊਜ਼ ਆ ਰਹੀ ਸੀਗੀ ਜੀ ਵੱਡੀ, ਤੇ ਉਹਦੇ ਵਿੱਚ ਕੀ ਆ ਕਿ ਟੈਸਲਾ ਦੀ ਜਿਹੜੀ ਵਨ ਟ੍ਰਿਲੀਅਨ ਵਾਲਾ ਬੈਚ ਸੀਗਾ ਜੀ ਲਹਿ ਗਿਆ ਅੱਜ ਉਹਦਾ, ਵਨ ਟ੍ਰਿਲੀਅਨ ਥੱਲੇ ਜਾ ਵੜੀ ਹੈ ਕੰਪਨੀ ਦੀ ਅਹ ਜਿਹੜੀ ਸੀਗੀ।
ਐਕਚੁਅਲੀ ਕੀ ਹੈ ਨਾ, ਟੈਸਲਾ ਜੇ ਆਪਾਂ ਦੇਖ ਰਹੇ ਹਾਂ ਪਿਛਲੇ ਟਾਈਮ ਦੇ ਵਿੱਚ ਵੀ ਨਾ, ਇਹਦੇ ਤੇ ਠੀਕ ਆ, ਇਹਦੇ ਨਾਲ ਆਪਣੇ ਟਰੰਪ ਦੇ ਨਾਲ ਇਹਦਾ ਨਾਤਾ ਹੈਗਾ, ਆਪਾਂ ਮੰਨਦੇ ਹਾਂ ਜਿਹੜਾ ਇਲੋਨ ਮਸਕ ਦਾ, ਪਰ ਜਿਹੜਾ ਸਟਾਕ ਵਾਈਜ਼ ਜੇ ਤੁਸੀਂ ਦੇਖੋਗੇ ਨਾ, ਟੈਸਲਾ ਜਿਹੜਾ ਉਹ ਡਾਊਨ ਸਾਈਡ ਆ ਰਿਹਾ ਗਾ। ਇੱਥੋਂ ਸਪੋਰਟ ਇਹਨੇ ਤੋੜ ਕੇ ਇਹਨੂੰ ਰੀਟੈਸਟ ਕੀਤਾ। ਹੁਣ ਜਿਹੜੀ ਅਲਟੀਮੇਟ ਜਿਹੜੀ ਇਹਦੀ ਸਪੋਰਟ ਹੁਣ ਆਪਾਂ ਨੂੰ ਦਿਖ ਰਹੀ ਆ, ਉਹ ਦੋ ਸੌ ਚੌਂਹਠ ਦੇ ਅਰਾਊਂਡ ਇੱਕ ਸਪੋਰਟ ਬਣ ਰਹੀ ਆ। ਇੱਥੇ ਆਹ ਲੈਵਲ ਦੇ ਵਿੱਚ ਸੈਂਟੀਮੈਂਟ ਲੈਵਲ ਵੀ ਇੱਥੇ ਹੀ ਆ ਤੇ ਇੱਥੇ ਹੀ ਤੁਸੀਂ ਦੇਖੋਗੇ ਕਿ ਬਾਇੰਗ ਵੀ ਕਾਫੀ ਜ਼ਿਆਦਾ ਹੁੰਦੀ ਆ। ਸੋ ਇਸ ਲੈਵਲ ਦੇ ਉੱਪਰ ਇੱਕ ਧਿਆਨ ਰਹੂਗਾ ਆਪਣਾ। ਇਸ ਤੋਂ ਬਾਅਦ ਜਿਹੜਾ ਲੈਵਲ ਦੋ ਸੌ ਬਾਰਾਂ ਦਾ ਲੈਵਲ ਆ, ਉੱਥੋਂ ਇਹਨੇ ਆ ਇੱਥੇ ਵੀ ਆਪਾਂ ਦੇਖਾਂਗੇ ਪਹਿਲਾਂ ਵੀ ਇਹਨੇ ਸਪੋਰਟ ਇੱਥੇ ਲਈ ਆ। ਸੋ ਡਾਊਨ ਡਾਊਨ ਸਾਈਡ ਜਿਹੜਾ ਹੈਡਿੰਗ ਉਹ ਟੈਸਲਾ ਕਰਦਾ ਨਜ਼ਰ ਆ ਰਿਹਾ ਜੀ।
ਜੀ ਭਾਜੀ, ਓਵਰਆਲ ਜੇ ਆਪਾਂ ਚਲੋ ਗੱਲ ਕਰੀਏ ਤਾਂ ਮੈਨੂੰ ਲੱਗਦਾ ਟਰੰਪ, ਦੂਜਾ ਟਰੰਪ ਤੇ ਜਿਹੜਾ ਮਸਕ ਦਾ ਹੈਗਾ ਜੀ, ਮਸਕ ਨੂੰ ਥੋੜ੍ਹਾ ਜਿਹਾ ਮਹਿੰਗਾ ਨਹੀਂ ਪੈ ਰਿਹਾ ਟਰੰਪ ਵਾਲਾ ਕੰਮ ਜੀ?
ਐਕਚੁਅਲੀ ਇਹ ਹੈ ਨਾ ਕਿ ਇਹ ਇਨਸਾਈਡਰ ਹੁਣ ਜੇ ਆਪਾਂ ਇਕੱਲਾ ਕੰਪਨੀ ਵਾਈਜ਼ ਦੇਖ ਰਹੇ ਹਾਂ, ਇਕੱਲੀ ਟੈਸਲਾ ਨਹੀਂ ਨਾ ਇਹਦੇ ਕੋਲ, ਇਹਦੇ ਕੋਲੇ ਹੋਰ ਬਹੁਤ ਸਾਰੀਆਂ ਕੰਪਨੀਆਂ ਨੇ।
ਜੀ। ਜੀ।
ਜੇ ਆਪਾਂ ਦੇਖੀਏ ਨਿਊਰੋਲਿੰਕ ਇਹਦੇ ਕੋਲ ਆ, ਸਟਾਰਲਿੰਕ ਇਹਦੇ ਕੋਲ ਆ, ਤਾਂ ਤਾਂ ਹੋਰ ਵੀ ਜਿਹੜਾ ਇਹ ਅੱਗੇ ਕੰਮ ਕਰ ਰਿਹਾ, ਇਹ ਪਾਲਿਸੀਜ਼ ਆਪਦੇ ਫੇਵਰ ਦੇ ਵਿੱਚ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇਹਨੂੰ ਬੈਨੀਫਿਟ ਮਿਲੇ ਉਹਨਾਂ ਚੀਜ਼ਾਂ ਦਾ।
ਜੀ। ਜੀ। ਜੀ, ਇੱਕ ਨਾ ਭਾਜੀ ਉੜਦੀ ਉੜਦੀ ਜੀ ਨਿਊਜ਼ ਆਈ ਸੀਗੀ, ਮੈਂ ਮਸਕ ਦੀ ਦੇਖ ਰਿਹਾ ਸੀ, ਉਹਦੇ ਕੋਲ ਨਾ ਡਿਊਲ ਸਿਟੀਜ਼ਨਸ਼ਿਪ I think ਤੁਹਾਡੀ ਕੈਨੇਡਾ ਦੀ। ਤਾਂ
ਇਹਦੇ ਉੱਦਾਂ ਇਹ ਹੈਗਾ ਸਾਊਥ ਅਫਰੀਕਾ ਤੋਂ, ਤੇ ਜੇ ਆਪਾਂ ਦੇਖੀਏ ਮੂਲ ਨਿਵਾਸੀ ਇਹ ਸਾਊਥ ਅਫਰੀਕਾ ਦਾ, ਇਹਦੇ ਨਾਨਕੇ ਆ ਜਿਹੜੇ ਉਹ ਆਪਣੇ ਕੈਨੇਡਾ ਦੇ ਵਿੱਚ ਆ, ਤਾਂ ਹੋ ਸਕਦਾ ਕਿ ਇੱਦਾਂ ਹੋਵੇ।
ਜੀ। ਜੀ। ਹਾਂਜੀ, ਇਹ ਤਾਂ ਮਤਲਬ ਨਿਊਜ਼ ਆ ਰਹੀ ਸੀਗੀ ਸੀਗੀ ਪੰਜਾਬੀ ਨਿਊਜ਼ ਪੇਪਰ ਦੀ, ਕਹਿੰਦੇ ਜੀ ਇਹਦੇ ਕੋਲੇ ਜਿਹੜੀ ਡਿਊਲ ਸਿਟੀਜ਼ਨਸ਼ਿਪ ਹੈ ਤੇ ਕੈਨੇਡਾ ਦੀ ਨਾਗਰਿਕਤਾ ਵੀ ਇਹ ਰੱਖਦਾ, ਤੇ ਹੁਣ ਰੌਲਾ ਇਹ ਪੈ ਰਿਹਾ ਸੀ ਵੀ ਜੇ ਇਹ ਟੈਰਿਫ ਵਗੈਰਾ ਦਾ ਚੱਕਰ ਕਰਦੇ ਤਾਂ ਕਹਿੰਦੇ ਜੀ ਇਹਦੀ ਉਹ ਕੈਂਸਲ ਕਰੋ ਜਿਹੜੀ ਆਪਣੀ ਹੈਗੀ ਜੀ ਕੈਨੇਡੀਅਨ ਨੈਸ਼ਨੈਲਿਟੀ ਦਾ ਸਿਟੀਜ਼ਨਸ਼ਿਪ ਇਹਦੀ ਬੰਦ ਕਰੋ।
ਜੀ ਜੀ।
ਜੀ, ਤੇ ਨੈਕਸਟ ਭਾਜੀ ਆਪਾਂ ਸਟਾਕਸ ਬੰਨੀ ਹੋ ਜਾਂਦੇ ਜੀ ਥੋੜ੍ਹਾ ਜਿਹਾ, ਪਰ ਥੋੜ੍ਹਾ ਜਿਹਾ ਨਾ ਉਹਦੇ ਕੰਨੀ ਕਮੋਡਿਟੀ ਤੇ ਬਿਟਕੋਇਨ ਤੇ ਵੀ ਨਿਗਾਹ ਮਾਰ ਲਓ ਭਾਜੀ, ਕੀ ਚੱਲ ਰਿਹਾ ਜੀ।
ਮੈਂ ਨਾ ਉਹਦੇ ਨਾਲ ਹੀ ਇੱਕ ਜੇ ਆਪਾਂ ਤੁਸੀਂ ਕਮੋਡਿਟੀ ਦੀ ਤੇ ਉਹਦੀ ਦੱਸੀ ਆ ਆਪਣੀ ਬਿਟਕੋਇਨ ਦੀ, ਮੈਂ ਉਹਦੇ ਨਾਲ ਇੱਕ ਮਾਰਕੀਟ ਵਾਚ ਜਿਹੜਾ ਨਾ ਉਹ ਲੈਣਾ ਚਾਹੂੰਗਾ ਕਿ ਆਪਣੇ ਕੋਲੇ ਮਾਰਕੀਟ ਦੇ ਵਿੱਚ ਓਵਰਆਲ ਕੀ ਹੋ ਰਿਹਾ।
ਜੀ।
ਆਪਣੇ ਕੋਲੇ ਆ ਸਪਾਈ ਦਾ ਇੰਡੈਕਸ ਆ, ਸਪਾਈ ਦੇ ਇੰਡੈਕਸ ਦੇ ਵਿੱਚ ਆਪਾਂ ਨੂੰ ਸੇਮ ਈ ਐਸ ਵਾਂਗੂ ਹੀ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਇਸ ਤੋਂ ਬਾਅਦ ਆਹ S and P ਪੰਜ ਸੌ ਇਕੁਅਲ ਵੇਟਡ ਆ, ਤੁਸੀਂ ਇਹਦੇ ਵਿੱਚ ਦੇਖੋ ਬਹੁਤ ਜ਼ਿਆਦਾ ਡਾਊਨ ਸਾਈਡ ਆਪਾਂ ਨੂੰ ਪਹਿਲਾਂ ਤਾਂ ਇੱਥੇ ਮਿਲਿਆ ਸੀਗਾ ਤੇ ਹੁਣ ਵੀ ਇਹ ਜਿਹੜਾ ਇਕੁਅਲ ਵੇਟਡ ਦੇ ਵਿੱਚ ਆਪਣੇ ਕੋਲ ਇੱਕ ਵੱਡੀ ਕੈਂਡਲ ਬਣੀ ਸੀਗੀ ਫਰਾਈਡੇ ਵਾਲੇ ਦਿਨ ਦੀ, ਤੇ ਹੁਣ ਥੋੜ੍ਹੀ ਜਿਹੀ ਸਟੇਬਲ ਹੁੰਦਾ ਨਜ਼ਰ ਆ ਰਿਹਾ ਹੈਗਾ।
ਜੀ। ਜੀ।
ਨੈਸਡੈਕ ਦੇ ਵਿੱਚ ਜੇ ਆਪਾਂ ਕਿਊ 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 ਦਾ ਦੇਖੀਏ ਤਾਂ ਉਹਦੇ ਵਿੱਚ ਵੀ ਆਪਣੇ ਕੋਲ ਜਿਹੜੀਆਂ ਕੈਂਡਲਸ ਬਣੀਆਂ ਸੀ ਨਾ, ਫਰਾਈਡੇ ਵਾਲੀ ਕੈਂਡਲ ਆ ਜਿਹੜੀ ਮੋਸਟਲੀ ਉਹਨੇ ਜ਼ਿਆਦਾ ਖਰਾਬ ਕਰਿਆ, ਆਪਾਂ ਕਹਾਂਗੇ ਕਿ ਸੈਂਟੀਮੈਂਟ ਆ ਜਿਹੜਾ।
ਜੀ।
ਉਸ ਤੋਂ ਪਹਿਲਾਂ ਵੀ ਜਿਹੜੀ ਆਹ ਆਹ ਕੈਂਡਲ ਬਣੀ ਸੀਗੀ, ਇਹ ਵੈਨਸਡੇ ਵਾਲੇ ਦਿਨ ਬਣੀ ਸੀਗੀ, ਜਿਹੜੀ ਸਭ ਤੋਂ ਵੱਡੀ ਕੈਂਡਲ ਸੀਗੀ, ਤੇ ਇਹਦੇ ਨਾਲ ਮਿਡ ਕੈਪ ਆ ਜਿਹੜੇ, ਮਿਡ ਕੈਪ ਨੂੰ ਕਾਫੀ ਜ਼ਿਆਦਾ ਇਫੈਕਟ ਪਹੁੰਚਿਆ ਗਾ।
ਜੀ। ਜੀ।
ਆ ਰਸਲ ਸਮਾਲ ਕੈਪ ਆ, ਸਮਾਲ ਕੈਪ ਦਾ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਜ਼ਿਆਦਾ ਇਫੈਕਟ ਜਾਂਦਾ। ਤੇ ਆਹ ਫਾਈਨੈਂਸ਼ੀਅਲ ਆਪਣੇ ਕੋਲ ਸੈਕਟਰ ਐਕਸ ਐਲ ਐਫ ਜਿਹੜਾ, ਇਹ ਥੋੜ੍ਹਾ ਸਟੇਬਲ ਹੁੰਦਾ ਨਜ਼ਰ ਆ ਰਿਹਾ ਗਾ। ਜੇ ਆਪਾਂ ਫਰਾਈਡੇ ਵਾਲੇ ਦਿਨ ਵੀ ਦੇਖੀਏ, ਫਰਾਈਡੇ ਨੂੰ ਇਹਦੇ ਵਿੱਚ ਫਾਲ ਆਇਆ ਜਿਹੜਾ ਬਾਕੀ ਦੇ ਕੰਪੈਰੀਟਿਵਲੀ ਉਹ ਘੱਟ ਆਇਆ ਗਾ ਐਕਸ ਐਲ ਐਫ ਦੇ ਵਿੱਚ। ਸੈਮੀ ਕੰਡਕਟਰ ਸੈਮੀ ਕੰਡਕਟਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਆਪਾਂ ਨੂੰ ਡਾਊਨਫਾਲ ਦੇਖਣ ਨੂੰ ਮਿਲਿਆ। ਅੱਜ ਥੋੜ੍ਹਾ ਅਪ ਮੂਵ ਦੇ ਦਿਖ ਰਿਹਾ ਗਾ nvidia ਦਾ ਕਰਕੇ। ਤੇ ਇਹਦੇ ਇਹਦੇ ਨਾਲ ਹੀ ਸੈਮੀ ਕੰਡਕਟਰ ਤੋਂ ਬਾਅਦ ਟਰਾਂਸਪੋਰਟੇਸ਼ਨ ਸੈਕਟਰ ਟਰਾਂਸਪੋਰਟੇਸ਼ਨ ਸੈਕਟਰ ਵੀ ਜਿਹੜਾ ਉਹ ਵੀਕ ਹੋਇਆ ਸੀਗਾ, ਪਰ ਅੱਜ ਜਿਹੜਾ ਮਾਰਕੀਟ ਦੇ ਨਾਲ ਹੀ ਟਰਾਂਸਪੋਰਟੇਸ਼ਨ ਸੈਕਟਰ ਦੇ ਵਿੱਚ ਵੀ ਥੋੜ੍ਹਾ ਆਪਾਂ ਨੂੰ ਉੱਪਰ ਵਾਲੀ ਸਾਈਡ ਨਜ਼ਰ ਆ ਰਿਹਾ। ਤੇ ਜੇ ਜਿਹੜੀ ਤੁਸੀਂ ਗੱਲ ਕਰੀ ਆ ਕਿ ਓਵਰਆਲ ਸੈਂਟੀਮੈਂਟ ਦੀ ਜੇ ਆਪਾਂ ਗੱਲ ਕਰੀਏ ਤਾਂ ਵਿਕਸ ਆ, ਵਿਕਸ ਵੀ ਅੱਜ ਆਪਾਂ ਅਪਸਾਈਡ ਦੇਖ ਦੇਖ ਰਹੇ ਹਾਂ। ਤੇ ਪਰਸੈਂਟ ਇੱਕ ਇੱਕ ਨਾ ਆਹ ਇੰਡੈਕਸ ਦੇ ਉੱਪਰ ਮੈਂ ਕਈ ਵਾਰ ਨਿਗਾਹ ਮਾਰਦਾ ਹੁੰਦਾ, ਮੈਂ ਲਾਈਨ ਚਾਰਟ ਦੇ ਵਿੱਚ ਤੁਹਾਨੂੰ ਦਿਖਾਉਣਾ।
ਜੀ।
ਇਹ ਐਕਚੁਅਲੀ ਕੀ ਆ ਕਿ percentage of stocks above fifty days moving average, fifty day moving average ਤੋਂ ਉੱਪਰ ਸਟਾਕ ਕਿੰਨੇ ਆ, ਤਾਂ ਉਹ ਤੁਸੀਂ ਦੇਖੋਗੇ ਜੇ ਅੱਜ ਦਾ ਵੀ ਤੁਸੀਂ ਚਾਰਟ ਦੇਖ ਰਹੇ ਹੋ ਤਾਂ ਆਲਮੋਸਟ ਉਨੱਤੀ ਪਰਸੈਂਟ ਜਿਹੜੇ ਆ ਉਹ ਸਟਾਕ ਉਹਦੇ ਤੋਂ ਉੱਪਰ ਆ।
ਜੀ। ਜੀ।
ਤੇ ਜੇ ਇਸ ਤੋਂ ਵੀ ਇਹ ਥੱਲੇ ਆ ਸੈਂਤੀ ਤੋਂ ਥੱਲੇ ਆ ਜਾਂਦਾ ਤਾਂ ਉਹ ਇੱਕ ਜਿਹੜਾ ਡਾਊਨ ਸਾਈਡ ਆਪਾਂ ਹੋਰ ਦੇਖ ਸਕਾਂਗੇ।
ਜੀ।
ਜੇ ਵਧੀਆ ਮਾਰਕੀਟ ਚੱਲਦੀ ਹੋਵੇ ਤਾਂ ਆਲਮੋਸਟ ਪੰਜਾਹ ਸੱਠ ਪਰਸੈਂਟ ਤੋਂ ਉੱਪਰ ਜਿਹੜੇ ਸਟਾਕ ਨੇ ਉਹ ਪੰਜਾਹ ਡੇ ਮੂਵਿੰਗ ਐਵਰੇਜ ਤੋਂ ਉੱਪਰ ਰਹਿਣੇ ਰਹਿਣੇ ਚਾਹੀਦੇ ਹੁੰਦੇ ਆ।
ਜੀ।
ਤੇ ਯੂ ਐਸ ਡਾਲਰ ਇੰਡੈਕਸ ਆ, ਉਹ ਵੀ ਆਪਾਂ ਅੱਜ ਦੇਖ ਰਹੇ ਹਾਂ ਥੋੜ੍ਹਾ ਸਟਰੋਂਗ ਸਟਰੋਂਗ ਹੁੰਦਾ ਨਜ਼ਰ ਆ ਰਿਹਾ।
ਜੀ।
ਇਹ ਸਪੋਰਟ ਦੇ ਉੱਪਰ ਬੈਠਾ ਹੋਇਆ। ਜੇ ਇਹ ਵਾਲਾ ਲੈਵਲ ਇੱਕ ਸੌ ਛੇ ਤੋਂ ਬਾਅਦ ਇੱਕ ਸੌ ਪੰਜ ਦਾ ਲੈਵਲ ਇਹ ਤੋੜ ਜਾਂਦਾ, ਤੁਸੀਂ ਦੇਖੋਗੇ ਇਹਦੇ ਵਿੱਚ ਵੀ ਉਹੀ ਪੈਟਰਨ ਜਿਹੜਾ ਆਪਾਂ ਮੰਦਰ ਵਾਲਾ ਕਹਿੰਦੇ ਹੁੰਦੇ ਹਾਂ, ਉੱਦਾਂ ਦਾ ਬਣਦਾ ਨਜ਼ਰ ਆਉਂਦਾ। ਜੇ ਥੱਲੇ ਆਉਂਦਾ ਤਾਂ ਇਹ ਮਾਰਕੀਟ ਦੇ ਲਈ ਵਧੀਆ ਹੋਊਗਾ।
ਜੀ।
ਤੇ ਸੇਮ ਆਹ ten ten year bond yield ਆ, ten year bond yield ਵੀ ਆਪਾਂ ਦੇਖ ਰਹੇ ਹਾਂ ਮਾਰਕੀਟ ਵੀ ਡਾਊਨ ਆ ਤੇ ten year bond yield ਵੀ ਡਾਊਨ ਆਈ ਸੀਗੀ।
ਜੀ।
ਤੇ ਜੇ ਬੌਂਡ ਯੀਲਡ ਡਾਊਨ ਆਉਂਦੀ ਆ, ਉਹਦੇ ਨਾਲ ਮਾਰਕੀਟ ਦੇ ਵਿੱਚ ਆਪਾਂ ਨੂੰ ਅਪਸਾਈਡ ਦਿਖ ਸਕਦਾ ਹੁੰਦਾ।
ਜੀ।
ਪਰ ਕੀ ਆ, ਜਿਹੜਾ ਪਿਛਲੇ ਟਾਈਮ ਤੋਂ ਕੁਛ ਆਪਾਂ ਸਿਨੈਰੀਓ ਦੇਖ ਰਹੇ ਹਾਂ, ਉਹਦੇ ਵਿੱਚ ਜਿਹੜਾ ਬੌਂਡ ਬੌਂਡ ਯੀਲਡ ਤੇ ਗੋਲਡ ਇਹ ਇਹ ਸਾਰਾ ਕੁਛ ਹੀ ਇੱਕੋ ਸਾਈਡ ਦੇ ਵਿੱਚ ਚੱਲ ਰਿਹਾ। ਆਪਾਂ ਬਿਟਕੋਇਨ ਦੀ ਗੱਲ ਤੁਸੀਂ ਕਿਆ ਕਰੀ, ਬਿਟਕੋਇਨ ਨੇ ਜਿਹੜਾ ਕੱਲ੍ਹ ਦਾ ਆਪਾਂ ਦੇਖਿਆ, ਕੱਲ੍ਹ ਕਾਫੀ ਜ਼ਿਆਦਾ ਡਾਊਨਫਾਲ ਦੇਖਿਆ, ਅੱਜ ਥੋੜ੍ਹਾ ਜਿਹਾ ਸਟੇਬਲ ਹੁੰਦਾ ਆ। ਸਪੋਰਟ ਏਰੀਆ ਇੱਕ ਇਹਦਾ ਬਣਦਾ ਸੀਗਾ, ਇੱਥੋਂ ਜੇ ਆਪਾਂ ਦੇਖੀਏ ਇੱਥੋਂ ਥੋੜ੍ਹਾ ਸਟੇਬਲ ਹੁੰਦਾ ਨਜ਼ਰ ਆ ਰਿਹਾ। ਗੋਲਡ ਗੋਲਡ ਦੇ ਵਿੱਚ ਦੇਖੀਏ, ਗੋਲਡ ਵੀ ਥੋੜ੍ਹਾ ਜਿਹਾ ਵੀਕ ਹੋਇਆ, ਜ਼ਿਆਦਾ ਨਹੀਂ। ਮੈਨੂੰ ਇਹ ਆ ਕਿ ਇਹ ਸਿਰਫ ਪ੍ਰੋਫਿਟ ਬੁਕਿੰਗ ਹੀ ਹੈ। ਓਵਰਆਲ ਜਿਹੜਾ ਗੋਲਡ ਦੇ ਵਿੱਚ ਆ ਉਹ ਟ੍ਰੈਂਡ ਆਪਾਂ ਨੂੰ ਪੋਜ਼ੀਟਿਵ ਸਾਈਡ ਹੀ ਆ। ਤੇ ਕਰੂਡ ਆਇਲ ਕਰੂਡ ਆਇਲ ਦੇ ਵਿੱਚ ਜਿਹੜਾ ਓਵਰਆਲ ਟ੍ਰੈਂਡ ਆ ਉਹ ਨੈਗੇਟਿਵ ਸਾਈਡ ਦੇ ਵਿੱਚ ਦੇਖ ਰਹੇ ਹਾਂ।
ਜੀ।
ਤੇ ਹੁਣ ਭਾਜੀ ਆਪਾਂ ਨਿਗਾਹ ਮਾਰ ਲੈਂਦੇ ਜੀ ਅੱਜ ਦੇ ਜਿਹੜੇ ਸਟਾਕਸ ਹੈਗੇ ਆ। nvidia ਬਾਰੇ ਆਪਾਂ ਗੱਲ ਕਰ ਹੀ ਲਈ ਹੈ ਜੀ, ਤੇ ਇੱਕ ਹੋਰ ਕੰਪੋਨੈਂਟ ਹੈਗਾ ਜੀ nvidia ਦਾ ਹੀ, ਨਾਲ ਹੀ ਇਹ ਐਸੋਸੀਏਟ ਹੈਗਾ ਸੇਲਫੋਰਸ, ਸੀ ਆਰ ਐਮ ਹੈ ਜੀ ਇਹਦਾ ਟਿਕਰ ਸਿੰਬਲ। ਇਹ ਵੀ ਅੱਜ ਆਪਣਾ ਅਰਨਿੰਗ ਦੇਣੀ ਹੈ ਜੀ ਇਹਨੇ ਵੀ ਆਫਟਰ ਮਾਰਕੀਟ।
ਸੇਲਸ ਫੋਰਸ ਬਹੁਤ ਵਧੀਆ ਕੰਪਨੀ ਹੈ। ਇਹਨਾਂ ਨੇ ਪਿੱਛੇ ਜੇ ਹੋਰ ਵੀ ਇਹ ਕੰਪ ਜਿਹੜੇ ਕਹਿ ਲਓ ਕਿ ਆਪਾਂ ਬ੍ਰਾਂਡਸ ਜਾਂ ਸੋਫਟਵੇਅਰ ਦੇ ਵਿੱਚ ਜਿੱਦਾਂ ਟੈਬਲੋ ਅਕਵਾਇਰ ਕਰਿਆ ਸੀਗਾ ਅਤੇ ਟੈਬਲੋ ਦੇ ਵਿੱਚ ਇਹਨਾਂ ਨੇ ਬੜਾ ਵਧੀਆ ਕੰਮ ਕਰਿਆ ਕਿ ਉਹਨੂੰ ਇੰਪਰੂਵਮੈਂਟ ਕਰਿਆ। ਜੇ ਆਪਾਂ ਟੈਕਨੀਕਲੀ ਦੇਖਾਂਗੇ ਤਾਂ ਇੱਕ ਇਹਦੀ ਸਪੋਰਟ ਸੀਗੀ ਤਿੰਨ ਇੱਕ ਤਿੰਨ ਦੇ ਉੱਪਰ, ਉਹ ਵਾਲੀ ਸਪੋਰਟ ਤੋੜਤੀ ਹੋਈ ਆ।
ਜੀ ਜੀ
ਇਹ ਵੀ ਹੋ ਸਕਦਾ ਆਪਾਂ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਸਿਰਫ ਪ੍ਰੋਬੇਬਿਲਿਟੀ ਹੁੰਦੀ ਹੈ, ਇਹ ਵੀ ਹੋ ਸਕਦਾ ਕਿ ਇੱਥੋਂ ਆ ਕੇ ਤੇ ਇੱਕ ਆ ਰੀਟੈਸਟ ਹੋ ਕੇ ਤੇ ਇੱਧਰ ਆਏ ਥੱਲੇ ਆ ਜਾਵੇ,
ਜੀ
ਪਰ ਇਹ ਡਿਪੈਂਡ ਕਰਦਾ ਨਾਲ ਆਪਣੇ ਅਰਨਿੰਗ ਅਰਨਿੰਗਸ ਇਹਨਾਂ ਦੀਆਂ ਕਿੱਦਾਂ ਦੀਆਂ ਆਉਂਦੀਆਂ। ਆਪਾਂ ਨੂੰ ਨਿਗਾਹ ਰਹੂਗੀ ਅਰਨਿੰਗਸ ਦੇ ਉੱਪਰ, ਅਰਨਿੰਗਸ ਤੋਂ ਬਾਅਦ ਹੀ ਆਪਾਂ ਇਹਦੇ ਬਾਰੇ ਜਿਹੜਾ ਦੱਸ ਸਕਾਂਗੇ।
ਜੀ
ਪਿਛਲੀਆਂ ਜਿਹੜੀਆਂ ਅਰਨਿੰਗਸ ਆ ਇਹਨਾਂ ਨੇ ਬਹੁਤ ਵਧੀਆ ਪਰਫੋਰਮ ਕੀਤਾ ਸੀਗਾ, ਪਲੱਸ ਦੇ ਵਿੱਚ ਸੀ। ਕੁਆਟਰ ਥ੍ਰੀ ਦੀਆਂ ਅਰਨਿੰਗਸ ਇਹਨਾਂ ਦੀਆਂ ਨੈਗੇਟਿਵ ਆਈਆਂ ਸੀਗੀਆਂ, ਉਹ ਵੀ ਬਹੁਤ ਛੋਟੇ ਨੰਬਰਸ ਦੇ ਨਾਲ, ਬਟ ਓਵਰਆਲ ਜਿਹੜਾ ਤੁਸੀਂ ਦੇਖ ਪਾ ਰਹੇ ਹੋ ਕੰਪਨੀ ਆ ਜਿਹੜੀ ਉਹ ਗਰੋ ਕਰ ਰਹੀ ਆ, ਕੰਪਨੀ ਗਰੋਥ ਦੇ ਵਿੱਚ ਹੈ ਜੀ।
ਜੀ ਭਾਜੀ, ਤੇ ਇੱਕ ਨਾ ਭਾਜੀ ਕਮੈਂਟ ਆਇਆ ਸੀ ਕੱਲ੍ਹ ਆਪਾਂ ਨੂੰ, ਆਪਾਂ ਉਹ ਵੀ ਲੈ ਲੈਂਦੇ ਹਾਂ, ਆਪਾਂ ਪ੍ਰੋਮਿਸ ਕੀਤਾ ਸੀਗਾ ਜੇ ਕੋਈ ਪੁੱਛਦਾ ਤਾਂ ਵੀ ਆਰ ਟੀ ਸਟਾਕ ਦਾ ਟਿਕਰ ਸਿੰਬਲ ਆ ਜੀ, ਤੇ ਉਹਦੇ ਬਾਰੇ ਵੀ ਚੈੱਕ ਲੈ ਲਓ ਜੀ ਵੀ ਕਿਵੇਂ ਆ, ਕੀ ਕਰਨਾ ਚਾਹੀਦਾ ਜੀ ਆਪਾਂ ਨੂੰ ਇਹ 'ਚ।
ਵੀ ਆਰ ਟੀ ਨਾ ਜਿਹੜਾ ਹੈਗਾ ਇਹ ਬਹੁਤ ਇੰਟਰਸਟਿੰਗ ਇਹਨਾਂ ਦਾ ਬਿਜ਼ਨਸ ਮਾਡਲ ਆ ਕਿ ਜਿਹੜਾ ਕੂਲਿੰਗ ਪਾਵਰ ਕੂਲਿੰਗ ਡਿਪਲੋਏ ਜਿਹੜਾ ਇਹ ਕੂਲਿੰਗ ਸੈਂਟਰ ਜਿਹੜੇ ਹੁੰਦੇ ਆ ਨਾ ਉਹ ਉਹ ਪ੍ਰੋਵਾਈਡ ਕਰਦੇ ਆ ਜਿਹੜੇ ਸਰਵਰ ਸਰਵਰ ਹੋ ਗਏ ਜਾਂ ਜਿਨ੍ਹਾਂ ਦਾ ਡੇਟਾ ਸੈਂਟਰ ਹੁੰਦੇ ਆ ਉਹਨਾਂ ਨੂੰ।
ਜੀ ਜੀ
ਸੋ ਕਾਫੀ ਇੰਟਰਸਟਿੰਗ ਕੰਪਨੀ ਆ ਇਹ ਜਿਹੜੀ ਆਪਣੀ ਵੀ ਆਰ ਟੀ ਆ। ਇੱਕ ਡਾਊਨਸਾਈਡ ਆ ਕੇ, ਪਰ ਤੁਸੀਂ ਦੇਖੋ ਡਾਊਨਸਾਈਡ ਆਈ ਸਪੋਰਟ ਲੈ ਕੇ ਤੇ ਅੱਜ ਫੇਰ ਸੌ ਦੇ ਉੱਪਰ ਟਰੇਡ ਕਰ ਰਹੀ ਆ। ਕੱਲ੍ਹ ਜਿਹੜਾ ਸੀਗਾ, ਕੱਲ੍ਹ ਨੱਬੇ ਦਾ ਲੈਵਲ ਸੀ, ਕੱਲ੍ਹ ਅੱਸੀ ਪਚਾਸੀ ਤੱਕ ਨੂੰ ਇਹਨੇ ਟੱਚ ਕਰਿਆ ਸੀਗਾ। ਇੱਕ ਓਪਰਚੁਨਿਟੀ ਸੀਗੀ ਮੈਂ ਕਹਿੰਦਾ ਕਿ ਉਹ ਬਾਈ ਕਰਨ ਦੀ ਸੀਗੀ ਉਹ ਥੱਲੇ ਲੈਵਲ ਦੇ ਉੱਪਰ, ਤੇ ਹੁਣ ਵੀ ਜੇ ਮਾਰਕੀਟ ਡਾਊਨਸਾਈਡ ਆਉਂਦੀ ਆ ਤਾਂ ਇੱਕ ਵਾਰ ਇਹਨੂੰ ਥੱਲੇ ਨੂੰ ਪੁਸ਼ ਜ਼ਰੂਰ ਮਿਲੂਗਾ। ਇੱਕ ਇੱਥੇ ਇਹਦੇ ਇਹਦੇ 'ਚ ਕੋਈ ਨਿਊਜ਼ ਸੀਗੀ, ਉਦੋਂ ਇਹ ਡਾਊਨਸਾਈਡ ਇੱਥੋਂ ਆਪਾਂ ਦੇਖ ਰਹੇ ਹਾਂ ਕਿ ਉਦੋਂ ਆਈ ਸੀ। ਹੁਣ ਵੀ ਬਹੁਤ ਮਾਡਲ ਜਿਹੜਾ ਹੈ ਨਾ ਬਿਜ਼ਨਸ ਮਾਡਲ ਆ ਉਹ ਕਾਫੀ ਇੰਟਰਸਟਿੰਗ ਹੈਗਾ। ਜੇ ਤੁਹਾਨੂੰ ਆਹੀ ਲੈਵਲ ਦੇ ਉੱਪਰ ਫਿਰ ਦੁਬਾਰਾ ਇਹ ਆਉਂਦਾ ਪਚਾਸੀ ਵਾਲੇ ਲੈਵਲ 'ਤੇ, ਤੇ ਮੈਨੂੰ ਇਹ ਲੱਗਦਾ ਵੀ ਜੇ ਮੈਂ ਬਾਏ ਕਰਨਾ ਹੋਵੇ ਤਾਂ ਮੈਂ ਉਸ ਲੈਵਲ 'ਤੇ ਥੋੜ੍ਹਾ ਬਾਏ ਕਰਨਾ ਸ਼ੁਰੂ ਕਰ ਸਕਦਾ ਉਸ ਲੈਵਲ।
ਜੀ ਜੀ ਭਾਜੀ, ਤੇ ਇੱਕ ਭਾਜੀ ਆਪਾਂ ਨੈਕਸਟ S M S C I ਦੇ ਉੱਤੇ ਵੀ ਨਿਊਜ਼ ਸੀਗੀ ਤੁਹਾਡੇ ਕੋਲ ਸੀਗੀ, ਤੇ ਉਹ ਵੀ ਆਪਾਂ ਕਵਰ ਕਰ ਲਈਏ ਜੀ।
ਜੀ, ਇਹ ਸੌਰੀ, S M C I ਨੇ ਭਾਜੀ ਕੀ ਕੀਤਾ ਕਿ ਆਪਣਾ ਜਿਹੜਾ ਦਸ ਈਅਰ ਜਿਹੜੀ ਇਹਨਾਂ ਦੀ ਸੀ ਨਾ ਰਿਪੋਰਟ, ਦਸ ਕੇ ਰਿਪੋਰਟ ਜਿਹੜੀ, ਸੌਰੀ, ਦਸ ਈਅਰ ਨਹੀਂ, ਦਸ ਕੇ ਰਿਪੋਰਟ ਜਿਹੜੀ, ਉਹ ਨਹੀਂ ਸੀ ਇਹ ਸਬਮਿਟ ਕਰ ਰਹੇਗੇ, ਜਿਹੜੀ ਪ੍ਰੋਬਲਮ।
ਜੀ।
ਪਰ ਪਿੱਛੇ ਇਹਨਾਂ ਨੇ ਕੱਲ੍ਹ ਸਬਮਿਟ ਕਰਤੀ ਹੋਈ ਆ। ਜੇ ਇਹ ਸਬਮਿਟ ਨਾ ਕਰਦੇ ਤਾਂ ਇਹਦੇ ਉੱਪਰ ਇੱਕ ਜਿਹੜੀ ਉਹ ਗਾਜ ਡਿੱਗਣੀ ਸੀਗੀ ਕਿ ਨੈਸਡੈਕ ਦੇ ਵਿੱਚੋਂ ਡੀਲਿਸਟ ਹੋਣ ਵਾਲੀ, ਤੇ ਪਰ ਇਹਨਾਂ ਨੇ ਉਹ ਸਬਮਿਟ ਕੀਤੀ ਆ, ਜਿਹੜਾ ਪੋਜ਼ੀਟਿਵ ਆ ਇਹਦੇ ਲਈ ਜੇ ਆਪਾਂ ਦੇਖਾਂਗੇ।
ਜੀ।
ਤੇ ਇਸੇ ਕਰਕੇ ਜਿਹੜਾ ਸਟਾਕ ਵੀ ਆ, ਉਹ ਤੁਸੀਂ ਦੇਖੋਗੇ ਕਿ ਅੱਜ ਅਪ ਦੇ ਵਿੱਚ ਹੀ ਆ, ਆਲਮੋਸਟ ਅਠਾਰਾਂ ਪਰਸੈਂਟ ਅਪ ਤੇ ਹੁਣ ਟਰੇਡ ਕਰ ਰਿਹਾ ਗਾ, ਬਟ ਇਹ ਵੀਹ ਪਰਸੈਂਟ ਨੂੰ ਅਪ ਜਿਹੜਾ ਸੀਗਾ ਇਹ ਸਟਾਕ।
ਜੀ। ਨੈਕਸਟ ਭਾਜੀ ਸਟਾਕ ਆਪਾਂ ਕਰ ਲੈਂਦੇ ਜੀ ਵਰਕ ਡੇ, W D A Y ਇਹਦਾ ਟਿਕਰ ਸਿੰਬਲ ਹੈ। ਇਹ ਵੀ ਅੱਜ ਬਾਰਾਂ ਪਰਸੈਂਟ ਅਪ ਹੈਗਾ ਜੀ ਤੇ ਇਹਨਾਂ ਨੇ ਆਪਣਾ ਕਿਊ ਤੇ ਗਾਈਡੈਂਸ ਦਿੱਤੀ ਹੈ ਜੀ, ਵਧੀਆ ਆਇਆ ਰਿਜ਼ਲਟ ਇਹਦੇ।
ਜੀ। ਇਹਦੀ ਜੀ ਜੀ ਇਹਦੀ ਅਰਨਿੰਗਸ ਆਈ ਸੀਗੀ, ਅਰਨਿੰਗਸ ਵੀ ਇਹਨੇ ਵਧੀਆ ਨੰਬਰਸ ਦੇ ਨਾਲ ਬੀਟ ਕਰੀ ਆ ਤੇ ਨਾਲ ਹੀ ਇਹਨੇ ਜਿਹੜਾ ਰੈਵਨਿਊ ਆ ਉਹ ਵੀ। ਤੇ ਤੁਸੀਂ ਦੇਖੋਗੇ ਪਿਛਲੇ ਟਾਈਮ ਦੇ ਵਿੱਚ ਜੇ ਕੁਆਟਰਲੀ ਦੇ ਵਿੱਚ ਦੇਖੋਗੇ, ਇੱਕ ਮਿਸ ਕਰੀ ਆ ਇਹਨਾਂ ਨੇ ਕੁਆਟਰ ਵਨ ਦੇ ਵਿੱਚ ਜਿਹੜੀ ਸੀਗੀ ਟਵੰਟੀ ਟਵੰਟੀ ਟੂ ਦੇ ਵਿੱਚ, ਉਹ ਤੋਂ ਬਿਨਾਂ ਕੋਈ ਵੀ ਅਰਨਿੰਗਸ ਇਹਨਾਂ ਨੇ ਮਿਸ ਨਹੀਂ ਕਰੀਗੀ।
ਜੀ।
ਇੱਕ ਆਹ ਕੁਆਟਰ ਵਨ ਟਵੰਟੀ ਟਵੰਟੀ ਦੇ ਵਿੱਚ ਸੀ, but most of the time majority ਹੈ ਜਿਹੜੀ ਕਿ ਇਹ ਆਪਦੀ ਜਿਹੜੀ ਅਰਨਿੰਗਸ ਆ ਉਹਨੂੰ ਬੀਟ ਕਰਦੇ ਆਉਂਦੇ ਆ ਤੇ ਕੰਪਨੀ ਦੇ ਵਿੱਚ ਅਰਨਿੰਗਸ ਆ ਜਿਹੜੀ ਉਹ ਵੀ ਗਰੋ ਹੋ ਰਹੀਆਂ ਨੇ। ਸੋ ਇਹ ਇਹ ਚੀਜ਼ ਦੇ ਨਾਲ ਪੋਜ਼ੀਟਿਵ ਆ ਇਹਦੇ ਵਿੱਚ, ਤੇ ਪੋਜ਼ੀਟਿਵ ਹੋਣ ਕਰਕੇ ਹੀ ਆਪਾਂ ਦੇਖ ਪਾ ਰਹੇ ਹਾਂ ਕਿ ਸਟਾਕ ਵੀ ਜਿਹੜਾ ਉਹ ਕਾਫੀ ਅਪ ਤੇ ਸੀਗਾ। ਹੁਣ ਹੁਣ ਜਿਹੜਾ ਟਰੇਡ ਕਰ ਰਿਹਾ ਆਲਮੋਸਟ ਛੇ ਪਰਸੈਂਟ ਦੇ ਉੱਪਰ, ਤੇ ਪਰ ਪਹਿਲਾਂ ਜਦੋਂ ਇਹ ਓਪਨ ਹੋਇਆ ਸੀਗਾ ਤਾਂ ਆਲਮੋਸਟ ਦਸ ਪਰਸੈਂਟ ਨੂੰ ਓਪਨ ਹੋਇਆ ਸੀ।
ਜੀ, ਤੇ ਨੈਕਸਟ ਭਾਜੀ ਆਪਾਂ ਗੱਲ ਕਰ ਲੈਂਦੇ ਜੀ ਜਨਰਲ ਮੋਟਰ, ਇਹ ਵੀ ਚਾਰ ਪਰਸੈਂਟ ਅਪ ਹੈ ਤੇ ਇਹਨਾਂ ਨੇ ਨਾ ਰਾਈਜ਼ ਕੀਤਾ ਜੀ ਡਿਵੀਡੈਂਡ ਪੱਚੀ ਪਰਸੈਂਟ ਤੇ ਨਾਲ ਹੀ ਰੀਪਰਚੇਜ਼ ਦਾ ਵੀ ਕਿਹਾ ਇਹਨਾਂ ਨੇ, ਛੇ ਬਿਲੀਅਨ ਦਾ ਰੀਪਰਚੇਜ਼ ਕਰਨਗੇ ਬਾਇਬੈਕ।
ਹਾਂਜੀ, ਇਹਦੇ 'ਚ ਜਿਵੇਂ ਤੁਸੀਂ ਦੱਸਿਆ ਤਾਂ ਇਹ ਇਹਨਾਂ ਦੀ ਡਿਵੀਡੈਂਡ ਡੇਟ ਵੀ ਆ ਰਹੀ ਆ ਸੱਤ ਮਾਰਚ ਨੂੰ, ਤੇ ਜੇ ਇਹਨਾਂ ਨੇ ਆਪਦਾ ਡਿਵੀਡੈਂਡ ਇਨਕਰੀਜ਼ ਕਰਿਆ ਤੇ ਜੇ ਇਹ ਆਉਂਦੇ ਡਿਵੀਡੈਂਡ ਤੋਂ ਹੀ ਆਪਦਾ ਜਿਹੜਾ ਇਨਕਰੀਜ਼ਿੰਗ ਵਾਲਾ ਰੇਟ ਜਿਹੜਾ ਉਹ ਦੇਣਾ ਸ਼ੁਰੂ ਕਰ ਦਿੰਦੇ ਆ, ਤਾਂ ਉਹ ਉਸੇ ਚੀਜ਼ ਕਰਕੇ ਹੀ ਮਾਰਕੀਟ ਦੇ ਵਿੱਚ ਵੀ ਆਪਾਂ ਦੇਖ ਪਾ ਰਹੇ ਹਾਂ ਕਿ ਅਪਸਾਈਡ ਆਪਾਂ ਨੂੰ ਮੂਵ ਇਸ ਇਸ ਸਟਾਕ ਦੇ ਵਿੱਚ ਮਿਲਿਆ।
ਜੀ।
ਤੇ ਜਿਹੜਾ ਬਾਈਬੈਕ ਵਾਲੀ ਤੁਸੀਂ ਗੱਲ ਕਹੀ ਹੈ, ਜਦੋਂ ਵੀ ਕੋਈ ਬਾਈਬੈਕ ਕਰਦੀ ਆ ਕੰਪਨੀ ਤੇ ਉਹ ਆਵੇ ਛੇ ਬਿਲੀਅਨ ਆਪਣੇ ਕੋਲ ਆ ਰਿਹਾ ਗਾ ਬਾਈਬੈਕ ਦਾ ਪਲਾਨ। ਜਦੋਂ ਕੋਈ ਵੀ ਕੰਪਨੀ ਬਾਈਬੈਕ ਦੇ ਵਿੱਚ ਜਾਂਦੀ ਆ ਤੇ that's positive for a company.
ਜੀ। ਜੀ, ਤੇ ਜਿਹੜਾ ਅੱਜ ਟੌਪ ਲੂਜ਼ਰ ਮੈਨੂੰ ਸ਼ੋਅ ਕਰ ਰਿਹਾ ਜੀ ਉਹ ਹੈਗਾ ਐਪ ਲੋਵਿਨ, ਐਪ ਹੈ ਜੀ ਇਹਦਾ ਟਿਕਰ ਸਿੰਬਲ, ਤੇ ਇਹਦੇ ਤੇ ਫੂਜੀ ਪਾਂਡਾ ਤੇ ਜਿਹੜਾ ਕਲਪਰ ਰਿਸਰਚ ਹੈਗਾ ਉਹਨਾਂ ਨੇ ਸ਼ਾਰਟ ਰਿਪੋਰਟ ਦਿੱਤੀ ਹੈ ਜੀ।
ਆਪਾਂ ਦੇਖਦੇ ਹਾਂ, ਇਹ ਨਾ ਕਾਫੀ ਪਿਛਲੇ ਟਾਈਮ ਦੇ ਵਿੱਚ ਟ੍ਰੈਂਡ ਦੇ ਵਿੱਚ ਰਿਹਾ ਇਹ ਸਟਾਕ, ਅਪਸਾਈਡ ਆਪਾਂ ਮੂਵ ਵੀ ਦੇਖੀ, ਇੱਥੋਂ ਵੀ ਦੇਖਦੇ ਹਾਂ ਤਿੰਨ ਸੌ ਬਿਆਸੀ ਤੋਂ ਅਪਸਾਈਡ ਸੀਗਾ, ਪਰ ਜਿਹੜਾ ਉਸ ਤੋਂ ਬਾਅਦ ਇਹ ਡਾਊਨ ਸਾਈਡ ਹੀ ਆ ਰਿਹਾ ਗਾ।
ਜੀ ਜੀ
ਆਪਾਂ ਹੁਣ ਵੀ ਦੇਖ ਰਹੇ ਹਾਂ ਵੀ ਇਹ ਡਾਊਨ ਹੀ ਜਾਂਦਾ ਨਜ਼ਰ ਆ ਰਿਹਾ ਗਾ।
ਜੀ
ਸੋ ਜਿਹੜਾ ਤੁਸੀਂ ਦੱਸਿਆ ਇਸ ਸਟਾਕ ਦੇ ਬਾਰੇ, ਸੋ ਇਹਦੇ 'ਚ ਨਿਊਜ਼ ਬੇਸਡ ਇੱਕ ਇਹ ਡਾਊਨ ਸਾਈਡ ਸੀਗਾ ਤੇ ਹੋ ਸਕਦਾ ਆਪਾਂ ਨੂੰ ਜਿਹੜਾ ਪੈਨਿਕ ਸੈਲਿੰਗ ਦੇ ਨਾਲ ਹੋਰ ਜ਼ਿਆਦਾ ਡਾਊਨ ਸਾਈਡ ਆਪਾਂ ਨੂੰ ਇਸ ਸਟਾਕ ਦੇ ਵਿੱਚ ਦਿਖੇ।
ਜੀ। ਤੇ ਨੈਕਸਟ ਆਪਾਂ ਲਾਸਟ ਲੈ ਲੈਂਦੇ ਹਾਂ ਭਾਜੀ, ਲੋ ਦੇ ਜਿਹੜੇ ਹੈਗੇ ਜੀ ਅੱਜ ਨੰਬਰਸ ਆਏ ਆ ਤੇ ਵਧੀਆ ਇਹਨਾਂ ਦੇ ਨੰਬਰਸ ਆਏ ਆ ਤੇ ਸਟਾਕ ਵੀ ਅੱਜ ਤਿੰਨ ਪਰਸੈਂਟ ਅਪ ਆ। ਫਿਰ ਆਪਾਂ
ਜੀ, ਲੋਸ ਦੀਆਂ ਅਰਨਿੰਗਸ ਆਈਆਂ ਨੇ ਐਕਚੁਅਲੀ ਇਹ ਕੱਲ੍ਹ, ਤਾਂ ਉਹਦੇ ਕਰਕੇ ਜਿਹੜਾ ਸਟਾਕ ਅਪਸਾਈਡ ਸੀਗਾ। ਜਿਹੜੇ ਇਹ ਨੰਬਰਸ ਨੇ ਨਾ, ਜੇ ਆਪਾਂ ਤੁਸੀਂ ਦੇਖੋਗੇ, ਇਹ ਹੋਮ ਬਿਲਡਰ ਦੇ ਵਿੱਚ ਕਹਿ ਲਓ ਜਾਂ ਆਪਾਂ ਤੁਸੀਂ ਕਹਿ ਸਕਦੇ ਹਾਂ ਕਿ ਇਹ ਹਾਊਸ ਕੰਸਟਰਕਸ਼ਨ ਦੇ ਵਿੱਚ ਵੀ ਇਹ ਕੰਪਨੀ ਹੈਗੀ ਆ। ਸੋ ਨਾਲ ਹੀ ਫਾਈਨੈਂਸ਼ੀਅਲਸ ਦੇ ਵਿੱਚ ਵੀ ਕਰਦੀ ਆ। ਆਪਾਂ ਦੇਖ ਰਹੇ ਹਾਂ ਕਿ ਹੋਮ ਇੰਪਰੂਵਮੈਂਟ ਪ੍ਰੋਡਕਟਸ, ਇਹ ਸੈਕਟਰ ਜਿਹੜਾ ਫਾਈਨੈਂਸ਼ੀਅਲਸ ਦੇ ਵਿੱਚ ਆ ਰਿਹਾ। The the firm offer maintenance, repair, remodeling and home decorating and property maintenance. So ਇਹ ਹਾਊਸਿੰਗ ਦੇ ਵਿੱਚ ਹੈ ਇਹ ਇਹ ਜਿਹੜੀ ਕੰਪਨੀ ਆ, ਤੇ ਇਹਦੇ ਨੰਬਰ ਜਿਹੜੇ ਉਹ ਵਧੀਆ ਆਉਣ ਕਰਕੇ ਹੀ ਆਪਾਂ ਜਿਹੜਾ ਇਹਨੂੰ ਅਪਸਾਈਡ ਦੇਖ ਰਹੇ ਹਾਂ। ਪਲੱਸ ਇਹਨਾਂ ਨੇ ਗਾਈਡੈਂਸ ਆ ਜਿਹੜੀ, ਉਹ ਗਾਈਡੈਂਸ ਵੀ ਵਧੀਆ ਦਿੱਤੀ ਹੈ ਜੀ, ਤੇ ਇਹ ਇਹੀ ਇਹੀ ਇਹਦੇ ਵਿੱਚ ਪੋਜ਼ੀਟਿਵ ਆ, ਉਹਦੇ ਉਹਦੇ ਕਰਕੇ ਹੀ ਆਪਾਂ ਇਹਦੇ 'ਚ ਪੋਜ਼ੀਟਿਵ ਦੇਖ ਰਹੇ
ਜੀ ਜੀ। ਇੱਕ ਭਾਜੀ ਡਾਟਾ ਆਇਆ, ਆਪਾਂ ਡਾਟਾ ਦੱਸ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਜਾਜ਼ਤ ਲਵਾਂਗੇ। ਨਿਊ ਹੋਮ ਸੇਲ ਦਾ ਡਾਟਾ ਆਇਆ ਭਾਜੀ, ਘਟ ਕੇ ਆਇਆ ਤਿੰਨ ਪੁਆਇੰਟ ਪੰਜ ਪਰਸੈਂਟ ਜਿਹੜਾ ਮੰਥ ਔਨ ਮੰਥ ਡਿਕਰੀਜ਼ ਆਈ ਹੈਗੀ ਇਹ 'ਚ, ਛੇ ਸੌ ਸਤਵੰਜਾ ਕੇ ਤੇ ਆਇਆ ਤੇ ਐਸਟੀਮੇਟ ਛੇ ਸੌ ਅੱਸੀ ਕੇ ਦਾ ਸੀ ਤੇ ਪੁਰਾਣਾ ਜਿਹੜਾ ਸੀਗਾ ਛੇ ਸੌ ਚੌਂਤੀ ਕੇ ਸੀਗਾ ਜੀ।
ਹਾਂ ਜੀ। ਜੀ।
ਤਾਂ ਇਹ ਥੋੜ੍ਹਾ ਜਿਹਾ ਨੈਗੇਟਿਵ ਸਾਈਡ ਹੀ ਆ ਰਿਹਾ ਜੀ ਡਾਟਾ ਵੀ, ਜਿਹੜਾ ਨਿਊ ਹੋਮ ਸੇਲ ਦਾ ਡਾਟਾ ਵੀ ਹੈ।
ਤੇ ਇਹਦੇ ਤੋਂ ਆਪਾਂ ਨੂੰ, ਜਿਵੇਂ ਤੁਸੀਂ ਆ ਨਿਊ ਹੋਮ ਸੇਲ ਦਾ ਡੇਟਾ ਵੀ ਦੱਸਿਆ ਨਾ, ਸੋ ਇਹ ਚੀਜ਼ ਆਪਾਂ ਨੂੰ ਕੀ ਪਤਾ ਲੱਗ ਰਿਹਾ ਕਿ ਜਿਹੜੀ economy ਆ ਉਹ ਵਧੀਆ ਪਰਫੋਰਮ ਨਹੀਂ ਕਰ ਰਹੀ।
ਜੀ ਜੀ।
ਸੋ ਸੋ ਇਹੀ ਆ ਕਿ ਆਪਾਂ ਅੱਗੇ ਵੀ ਗੱਲ ਕਰਦੇ ਹਾਂ ਕਿ ਟਾਈਮ ਜਿਹੜਾ ਉਹ economy ਦੇ ਲਈ ਓਨਾ ਵਧੀਆ ਨਹੀਂ ਚੱਲ ਰਿਹਾ ਗਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਉਹ ਹੋ ਸਕਦਾ ਕਿ ਥੋੜ੍ਹਾ ਡਾਊਨ ਸਾਈਡ ਹੀ ਦਿਸੇ।
ਜੀ ਜੀ। ਠੀਕ ਹੈ ਭਾਜੀ, ਆਪਾਂ ਇਜਾਜ਼ਤ ਲੈਂਦੇ ਹਾਂ ਜੀ ਫਿਰ ਆਪਾਂ, ਤੇ ਜਿਹੜੇ ਵੀ ਆਪਾਂ ਸਟਾਕਸ ਦੀ ਗੱਲ ਕੀਤੀ ਹੈ ਜੀ, ਤੁਸੀਂ ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਉਹਦੀ ਗੱਲਬਾਤ ਕਰ ਸਕਦੇ ਹੋ ਤੇ ਉਹਦੇ ਤੇ ਕੋਈ ਡਿਸੀਜਨ ਲੈ ਸਕਦੇ ਹੋ। ਸਾਡਾ ਸਿਰਫ ਹੈਗਾ ਜੀ ਐਜੂਕੇਸ਼ਨ ਦੇਣ ਦਾ ਹੀ ਮੋਟਿਵ ਹੁੰਦਾ ਤੇ ਬਾਕੀ ਜੇ ਕਿਸੇ ਨੂੰ ਫਾਇਦਾ ਹੁੰਦਾ ਤਾਂ ਜੀ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ।
ਜੀ।
ਤੇ ਠੀਕ ਹੈ ਭਾਜੀ, ਹਾਂਜੀ, ਮਿਲਦੇ ਹਾਂ ਭਾਜੀ ਕੱਲ੍ਹ ਨੂੰ।
ਜੀ। Thank you so much ਜੀ, thank you, ਸਤਿ ਸ਼੍ਰੀ ਅਕਾਲ ਜੀ ਸਰ।
ਭਾਜੀ, ਸਤਿ ਸ਼੍ਰੀ ਅਕਾਲ।